ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਕੱਲ ਆਪਾਂ ਕਰਤਾ ਦੀ ਸਾਰਾ ਖੇਤ ਮਲਚਰ ਤੇ ਅੱਜ ਚੱਲਦਾ ਰੂਟਾਵੀਟਰ ਤੇ ਨਾਲੇ ਪਲਾਉ। ਉਹ ਲੱਗੇ ਹੋਏ ਨੇ ਸਾਹਮਣੇ ਟਰੈਕਟਰ, ਪਲਾਉ ਆ ਰੂਟਾਵੀਟਰ ਮਾਰਨ, ਤੇ ਆਪਾਂ ਲੈ ਚੱਲੇ ਹੁਣ ਸੁਭਾਗਾ। ਪਲਾਉ ਦੇ ਮਗਰ ਮਗਰ ਮਾਰਦੇ ਆ ਸੁਭਾਗਾ, ਤੇ ਜਿਹੜੀ ਡਲੀ ਆ ਡਲੇ ਹੈਗੇ ਨੇ ਸਾਰੇ ਫੁੱਟ ਜਾਣਗੇ ਤੇ ਨਾਲੇ ਜ਼ਮੀਨ ਸੁੱਕੂਗੀ ਨਹੀਂ। ਜਿਹੜੇ ਖੇਤ 'ਚ ਆਪਣਾ ਪਲਾਉ ਚੱਲਦਾ ਉਹ ਥੋੜਾ ਜਿਹਾ ਖੇਤ ਹੈਗਾ ਖੁਸ਼ਕ ਜਿਹਾ ਜੀ, ਉਹ ਤਾਂ ਉਹਦੇ ਸੁਹਾਗਾ ਮਾਰਨਾ ਪਊਗਾ ਵੀ ਸੁੱਕ ਨਾ ਜਾਵੇ, ਫਿਰ ਵੱਟ ਨਹੀਂ ਖੜਨੀ। ਤੇ ਆਹ ਖੇਤਾਂ 'ਚ ਆਪਣੇ ਫੁੱਲ ਗਿੱਲ ਆ। ਬਾਕੀ ਦਿਖਾਉਂਦੇ ਆ ਨਾਲੇ ਨਵਾਂ ਟਰੈਕਟਰ ਚੱਲਦਾ ਆਪਣਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਜਿਹੜਾ ਆਪਾਂ ਲੈ ਕੇ ਆਏ ਆ ਉਦਣ, ਤੇ ਦਿਖਾਉਂਦੇ ਆ ਉਹਦਾ ਜ਼ੋਰ ਜ਼ੋਰ ਪਲਾਉ ਤੇ ਕੀ ਕਿੰਨਾ ਕੁ ਜ਼ੋਰ ਮਾਰਦਾ, ਕੀ ਗੱਲਬਾਤ ਆ। ਲਓ ਜੀ, ਜਿੰਨਾ ਕੁ ਪਲਾਉ ਵੱਜਿਆ ਦੀ ਆਪਾਂ ਸੁਹਾਗਾ ਮਾਰਤਾ ਮਗਰ, ਤੇ ਬਾਕੀ ਚੱਲ ਰਿਹਾ ਪਲਾਉ ਦਾ ਵੀ ਕੰਮ। ਟਮਾਟਰੀ ਚੱਲਦਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਤੇ ਇੱਧਰ ਨੌ ਸੌ ਉਣਹੱਤਰ ਚੱਲਦਾ ਰੂਟਾਵੇਟਰ ਨੂੰ। ਤੇ ਸੁਹਾਗਾ ਮਾਰੇ ਤੇ ਦੇਖੋ ਇਦਾਂ ਦੀ ਜ਼ਮੀਨ ਬਣ ਗਈ। ਜੇ ਆਪਾਂ ਇਹਨੂੰ ਪਲਾਉ ਮਾਰ ਕੇ ਉਦਾਂ ਹੀ ਛੱਡ ਦਾਂਦੇ, ਇਹ 'ਚ ਡਲੀ ਪੈ ਜਾਣੀ ਤੀ। ਤੇ ਜਿਹੜਾ ਹੁਣ ਮਾੜੀ ਮੋਟੀ ਰਹਿੰਦੀ ਆ ਡਲੀ, ਇਹਦੇ ਉੱਪਰ ਹੈਰੋ ਮਾਰਾਂਗੇ ਦੋ ਵਾਰ, ਐਨ ਚੰਗੀ ਤਰ੍ਹਾਂ ਬਰੀਕ ਹੋ ਜੂਗੀ ਮਿੱਟੀ ਤੇ ਜ਼ਮੀਨ ਨਾਲ ਹੁੰਦੇ ਫਿਰ ਸੁੱਕੀ ਜਾਂਦੀ ਆ। ਤੇ ਹੈਰੋ ਨਾਲ ਵਾਹ ਕੇ ਜਦੇ ਫੇਰ ਮਗਰ ਸੁਹਾਗਾ ਮਾਰ ਦਾਂਗੇ। ਬਾਕੀ ਤੁਹਾਨੂੰ ਦਿਖਾਉਂਦੇ ਆ ਟਮਾਟਰੀ ਦਾ ਜ਼ੋਰ। ਬਾਕੀ ਪਲਾਉ ਲੱਗਦੇ ਨੇ ਥੋੜੇ ਜਿਹੇ ਇੰਨੇ ਕਿ ਹੋਊਗੀ ਗਿੱਠ ਡੂੰਘਾਈ ਆ, ਛੇ ਸੱਤ ਇੰਚ ਡੂੰਘਾਈ ਆ ਇਹਦੀ ਪਲਾਉ ਦੀ। ਆ ਦੇਖੋ ਹੇਠੋਂ ਪੀਲਕਾ ਕੱਢਤਾ, ਇੰਨੀ ਕੁ ਡੂੰਘਾਈ ਵਾਧੂ ਆ ਤੇ ਮਸ਼ੀਨ ਇਹ ਲੱਗਣੀ ਚਾਹੀਦੀ ਆ। ਬਾਕੀ ਜਿਹੜੀ ਆ ਪਰਾਲੀ ਦੀਂਦੀ ਆ ਮਾੜੀ ਮੋਟੀ ਉੱਪਰ, ਇਹ ਤਵੀ ਯਾਰ ਰੂਟਾਵੀਟਰ ਨੇ ਮਲ ਦੇਣੀ ਆ ਵਿੱਚੇ, ਕੁਛ ਤਵੀਆਂ ਨੇ ਵੱਢ ਦੇਣੀ ਆ ਜਿਹੜੀ ਆ ਦੀਂਦੀ ਆ ਮਾੜੀ ਮੋਟੀ। ਬਾਕੀ ਟਮਾਟਰੀ ਚੱਲਦਾ ਪੂਰਾ ਵਧੀਆ ਤਿੰਨ ਵਾਲੇ ਪਲਾਉ ਨੂੰ, ਫੁੱਲ ਵਧੀਆ ਜ਼ੋਰ ਮਾਰਦਾ। ਕੀ ਚੱਕਰ ਪੈ ਗਿਆ ਭਾਈ? ਲਓ ਜੀ, ਚੱਲੀ ਜਾਂਦਾ ਪਲਾਉ ਦਾ ਕੰਮ।
ਟਮਾਟਰ ਹੀ ਮਾਰਦਾ ਹੀ ਫੁੱਲ ਜ਼ੋਰ, ਦੂਜੇ ਮੀਡੀਅਮ ਵਿੱਚ ਚੱਲਦਾ, ਦੂਜੇ ਮੀਡੀਅਮ 'ਚ ਸੋਲਾਂ ਸੌ ਚੱਕਰ ਤੇ ਪੂਰਾ ਐਨ ਘੈਂਟ ਚੱਲਦਾ ਪਲਾਵਾਂ ਦੇ। ਤੇ ਰੂਟਾਵੇਟਰ ਦਾ ਕੰਮ ਗਿਆ ਆਪਣਾ ਨਿਬੜ। ਹੁਣ ਇਹਦੇ ਉੱਪਰ ਸੁਹਾਗਾ ਮਾਰਾਂਗੇ ਤੇ ਉਹ ਪਰਲੇ ਖੇਤ 'ਚ ਵੱਜ ਗਿਆ ਸੁਹਾਗਾ। ਲਓ ਜੀ, ਆਪਾਂ ਆਲੂ ਕਢਾ ਲਿਆ ਸਟੋਰ 'ਚੋਂ, ਦੋ ਸੌ ਵੀਹ ਬੈਗ ਕਢਾ ਲਿਆ ਆਪਾਂ। ਸੱਤ ਅੱਠ ਕਿੱਲਿਆਂ ਦਾ ਬੀਜ ਆ, ਜਿਵੇਂ ਜਿਵੇਂ ਜੀਰੀ ਵੱਢੀ ਜਾਊਗੀ ਉਹ ਹਿਸਾਬ ਨਾਲ ਬੀਜ ਕਢਾਈ ਜਾਵਾਂਗੇ। ਤੇ ਬਾਕੀ ਪਲਾਉ ਦਾ ਕੰਮ ਚੱਲੇ ਰਿਹਾ। ਆਪਾਂ ਆ ਗਏ ਦੀ ਟਰਾਲੀ ਲੈਣ, ਕੱਲ ਦੀ ਖੜੀ ਦੀ ਟਰਾਲੀ ਸਟੋਰ 'ਚ, ਤੇ ਜਾ ਕੇ ਲਹਾਉਣੇ ਆ ਇਹਨੂੰ ਭਈਆਂ ਤੋਂ, ਤੇ ਬਾਕੀ ਨਾਲੇ ਮਾਰਦੇ ਆ ਜਾ ਕੇ ਸੁਭਾਗਾ। ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਬਾਕੀ ਜੀਰੀ ਵੀ ਦੇਖਦੇ ਆ ਅੱਜ ਤੋਲਦੇ ਨੇ ਜਾਂ ਕਿਵੇਂ ਕਰਦੇ ਨੇ, ਦੋ ਦਿਨ ਹੋ ਗਏ ਪਈ ਨੂੰ, ਤੇ ਅੱਜ ਦੇਖਦੇ ਆ ਕਿੰਨਾ ਮੌਚਰ ਆਉਂਦਾ। ਊਂ ਸਤਾਰਾਂ ਮੌਚਰ ਤੇ ਲੈਂਦੇ ਨੇ, ਤੇ ਨਾਲੇ ਆਪਾਂ ਤੁਹਾਨੂੰ ਝਾੜ ਬਾਰੇ ਦੱਸਾਂਗੇ ਵੀ ਕਿੰਨਾ ਝਾੜ ਆਇਆ। ਵਿੱਚ ਲੋਕ ਕਹੀ ਜਾਂਦੇ ਨੇ ਪੱਚੀ ਪੱਚੀ ਦਾ ਹੀ ਝਾੜ ਆ, ਬਾਈ ਦਾ, ਛੱਬੀ ਦਾ, ਇੰਨਾ ਕੇ ਝਾੜ ਆ, ਕਹਿੰਦੇ ਐਤਕੀ ਜਿਹੜੀ ਗੇਤੀ ਦਾ ਛੱਬੀ। ਬਾਕੀ ਆਪਾਂ ਆਪਣੇ ਵਾਲੀ ਦਾ ਦੱਸਾਂਗੇ ਕਿੰਨਾ ਕੁ ਝਾੜ ਆਉਂਦਾ। ਲਓ ਜੀ, ਚੱਲੀ ਜਾਂਦਾ ਜੀ ਵਾਹੀ ਦਾ ਕੰਮ। ਤੇ ਕੱਲ ਆਪਾਂ ਪਲਾਉ ਮਾਰਤਾ ਸੀ, ਪਲਾਉ ਮਾਰ ਕੇ ਉਹਦੇ ਉੱਪਰ ਮਾਰਤਾ ਜੀ ਸੁਹਾਗਾ। ਤੇ ਅੱਜ ਫੇਰ ਆਪਾਂ ਦੋ ਗੈਲ ਹੈਰੋ ਨਾਲ ਪਾਤੀ ਜ਼ਮੀਨ, ਤੇ ਬਾਕੀ ਹੁਣ ਫੇਰ ਸੁਹਾਗਾ ਮਾਰ ਰਹੇ ਹਾਂ। ਸੁਹਾਗਾ ਮਾਰਨ ਤੋਂ ਬਾਅਦ ਫਿਰ ਇੱਕ ਵਾਰ ਇਹ 'ਚ ਮਾਰਾਂਗੇ ਹਲ। ਹਲ ਮਾਰ ਕੇ ਵੀ ਜ਼ਮੀਨ ਨੂੰ ਥੋੜੀ ਹਵਾ ਪੈ ਜੂਗੀ। ਜੂੰ ਜੂੰ ਵਾਹੀ ਜਾਂਦੇ ਆ, ਜੂੰ ਜੂੰ ਸੁੱਕੀ ਜਾਂਦੀ ਆ ਜ਼ਮੀਨ, ਐਨ ਵਧੀਆ ਬਣ ਚੱਲੀ। ਦੇਖੋ ਫੁੱਲ ਬਰੀਕ ਹੋਣ ਲੱਗ ਗਈ ਜ਼ਮੀਨ।
ਬਾਕੀ ਜੀਰੀ ਹਲੇ ਆਪਣੀ ਤੁਲੀ ਨਹੀਂ, ਅੱਜ ਦੇਖਦੇ ਆਂ ਪੰਜ ਕੁ ਵਜੇ ਜਾ ਕੇ ਪੱਖਾ ਲਵਾਉਂਦੇ ਆ ਜੀਰੀ ਨੂੰ ਵੀ, ਤੇ ਨਾਲੇ ਆਪਾਂ ਤੁਹਾਡੇ ਨਾਲ ਝਾੜ ਸਾਂਝਾ ਕਰਾਂਗੇ ਵੀ ਕਿੰਨਾ ਕੁ ਝਾੜ ਜੀਰੀ ਦਾ ਹੋਇਆ ਆਪਣਾ ਕਿੱਲੇ ਦਾ ਪੀ ਆਰ ਇੱਕ ਸੌ ਛੱਬੀ ਦਾ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਬਾਕੀ ਉਹ ਖੇਤ ਆਪਾਂ ਛੱਡ ਲਿਆ ਸੀ ਕੱਲ, ਉਹ ਪਲਾਉ ਨਹੀਂ ਕਰਿਆ, ਫਿਰ ਜ਼ਮੀਨ ਜ਼ਿਆਦਾ ਸੁੱਕ ਜਾਂਦੀ ਆ ਤੇ ਇੱਕ ਨਾਲ ਡਲੀ ਪੈ ਜਾਣੀ ਸੀ ਨਾ, ਫਿਰ ਵਾਹੀ ਕਰਨ ਦਾ ਸਵਾਦ ਆਉਂਦਾ ਇੰਨਾ। ਤੇ ਆਹ ਖੇਤ ਆਪਣਾ ਤਿਆਰ ਹੋ ਜਾਊਗਾ ਜਦੇ ਉਹਨੂੰ ਉਹ ਖੇਤ 'ਚ ਪਲਾਉ ਮਾਰ ਦਾਂਗੇ, ਫਿਰ ਉਹਨੂੰ ਤਿਆਰ ਕਰ ਦਾਂਗੇ ਤੇ ਬਿਜਾਈ ਫਿਰ ਇਕੱਠੀ ਹੋ ਕਰ ਦਾਂਗੇ। ਤੇ ਹਜੇ ਤਾਂ ਗਰਮੀ ਬਹੁਤ ਆ ਤੇ ਆਲੂ ਪੜਾਕਾ ਮਾਰਨ ਦਾ ਵੀ ਡਰ ਆ, ਤੇ ਨਾ ਹਜੇ ਲੇਬਰ ਆਈ ਆ, ਲੇਬਰ ਵੀ ਦੁਸਹਿਰੇ ਤੋਂ ਬਾਅਦ ਆਉਣੀ ਆ। ਨਾਲੇ ਬੀ ਹਲੇ ਤੂਈ ਮਾਰ ਲੂਗਾ, ਕੱਲੇ ਲੈ ਕੇ ਆਇਆ ਕਢਾ ਕੇ ਬੀ ਵੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਮੰਡੀ ਤੇ ਅੱਜ ਤੀਆ ਦਿਨ ਆ ਜੀਰੀ ਨੂੰ। ਤਿੰਨ ਦਿਨ ਦੀ ਧੁੱਪਾਂ ਲੱਗ ਗਈ ਜੀਰੀ ਨੂੰ ਤੇ ਅੱਜ ਮੋਚਰ ਆਇਆ। ਆਹ ਉਹ ਸਿਰੇ ਤੱਕ ਆਪਣੀ ਉਹ ਪਈ ਆ। ਬਾਕੀ ਪੱਖਾ ਲਾਤਾ ਇਹਨਾਂ ਨੇ ਤੇ ਹਨੇਰਾ ਕਰਨਗੇ ਤੋਲਣ ਨੂੰ। ਢਾਈ ਟਰਾਲੀਆਂ ਪਈਆਂ ਦੀ ਆਪਣੀਆਂ ਉਰੇ ਜੀਰੀ ਦੀਆਂ ਤੇ ਇੱਧਰੋਂ ਉਹ ਤੱਕ ਪਈ ਆ। ਬਾਕੀ ਇੱਕ ਪੱਖਾ ਹੋਰ ਲਵਾਉਣੇ ਆ ਇਹਨਾਂ ਨੂੰ ਕਹਿ ਕੇ ਵੀ ਇੱਕ ਪੱਖਾ ਹੋਰ ਲਾਓ ਵੀ ਤਾਂ ਕਿਤੇ ਕੰਮ ਨੇੜੇ ਲੱਗੂਗਾ। ਬਾਕੀ ਨਾਲੇ ਤੁਹਾਨੂੰ ਆਪਾਂ ਝਾੜ ਦੱਸਦੇ ਆ ਕਿੰਨਾ ਕੁ ਆਉਂਦਾ, ਕੀ ਗੱਲਬਾਤ ਆ। ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਤੀ ਜਿੱਦਣ ਜੀਰੀ ਵੱਢਦੇ ਤੀ, ਉਹ ਵੀਡੀਓ ਪਾਈ ਤੀ, ਉਹ 'ਚ ਕਈ ਬਾਈਆਂ ਦੇ ਕਮੈਂਟ ਆਏ ਹੋਏ ਨੇ ਵੀ ਕੋਈ ਕਹਿੰਦਾ ਬਾਈ ਝੂਠ ਬੋਲਦਾ ਤੂੰ, ਤੀਹ ਦਾ ਝਾੜ ਨਹੀਂ, ਬਾਈ ਦਾ ਹੋਊਗਾ, ਪੱਚੀ ਦਾ ਹੋਊਗਾ। ਉਹ ਤਾਂ ਮੈਂ ਇੱਕ ਆਈਡੀਆ ਦਿੱਤਾ ਸੀ ਵੀ ਇੱਥੇ ਤੱਕ ਆ ਸਕਦਾ ਏ। ਬਾਕੀ ਅੱਜ ਫਾਈਨਲ ਹੋ ਜਾਊਗਾ ਵੀ ਕਿੰਨਾ ਝਾੜ ਆਉਂਦਾ ਛੱਬੀ ਜੀਰੀ ਦਾ। ਬਾਕੀ ਪੱਖਾ ਚੱਲੀ ਜਾਂਦਾ ਏ।
ਬਾਕੀ ਜੀਰੀ ਮੰਡੀ 'ਚ ਆਉਣ ਲੱਗ ਗਈ ਹੁਣ। ਪਹਿਲਾਂ ਮੰਡੀ ਖਾਲੀ ਤੀ, ਹੋ ਗਏ ਤਿੰਨ ਕੁ ਦਿਨ ਜਦ ਖਾਲੀ ਤੀ, ਹੁਣ ਮੰਡੀ ਭਰਨ ਲੱਗ ਗਈ ਤੇ ਸਮਝ ਕੇ ਚੱਲੋ ਵਢਾਈ ਸ਼ੁਰੂ ਹੋ ਗਈ। ਪਹਿਲਾਂ ਤਾਂ ਆਲੂ ਵਾਲੀ ਉਹ ਆਉਂਦੀ ਸੀ, ਜਿਹੜੇ ਬੰਦਿਆਂ ਨੇ ਆਲੂ ਲਾਉਣੇ ਸੀ ਉਹ ਜੀਰੀ ਆ ਰਹੀ ਸੀ। ਹੁਣ ਕਣਕ ਵਾਲੇ ਖੇਤ, ਜਿਹੜੇ ਕਣਕ ਵਾਲੇ ਖੇਤਾਂ 'ਚ ਆ, ਉਹ ਵੀ ਚੱਲ ਪਏ।